ਫਿਰ ਅਗਾਂਹ ਭਵਿੱਖ 'ਚ ਯਾਦ ਕੀਤਾ ਜਾਂਦਾ, ਉਹਨਾਂ ਤੋਂ ਪ੍ਰੇਰਨਾ ਤੇ ਸੇਧ ਲਈ ਜਾਂਦੀ ਹੈ। ਸੋ ਦਸਵੇਂ ਪਾਤਸ਼ਾਹ ਦਾ ਅੱਜ ਪ੍ਰਕਾਸ਼ ਪੁਰਬ ਆ, ਉਹਨਾਂ ਤੋਂ ਸ਼ੁਰੂ ਕਰਦੇ ਹਾਂ। ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਦਸਵੇਂ ਪਾਤਸ਼ਾਹ ਅੰਮ੍ਰਿਤ ਛਕਾ ਰਹੇ ਸੀ, ਤਾਂ ਸਿੰਘਾਂ ਨੂੰ ਅੰਮ੍ਰਿਤ ਛਕਾ ਕੇ ਕੁਛ ਕੁ ਅੰਮ੍ਰਿਤ ਬਚ ਗਿਆ। ਗੁਰੂ ਸਾਹਿਬ ਕਹਿੰਦੇ ਸਿੰਘਾਂ ਨੂੰ ਵੀ ਇਹਨੂੰ ਸਰੋਵਰ 'ਚ ਪਾ ਦਿਓ, ਤੇ ਉਹ ਅੰਮ੍ਰਿਤ ਨੂੰ ਸਰੋਵਰ 'ਚ ਪਾ ਦਿੱਤਾ। ਕੁਛ ਅੰਮ੍ਰਿਤ ਫੇਰ ਬਚ ਗਿਆ। ਗੁਰੂ ਸਾਹਿਬ ਕਹਿੰਦੇ ਹੁਣ ਇਸ ਅੰਮ੍ਰਿਤ ਨੂੰ ਨਾ ਕਰੀਰਾਂ ਤੇ ਤੇ ਅੱਕਾਂ ਤੇ ਛਿੜਕ ਦਿਓ। ਆ ਮਾੜਾ ਜਿਹਾ ਬਜ਼ੁਰਗ ਕਹਿੰਦੇ ਪਾਸੇ ਹੋ ਜਾਓ ਜੀ। ਹਾਂਜੀ। ਸੋ ਗੁਰੂ ਸਾਹਿਬ ਕਹਿੰਦੇ ਇਹਨਾਂ ਨੂੰ ਕਰੀਰਾਂ ਤੇ ਅੱਕਾਂ ਤੇ ਛਿੜਕ ਦਿਓ। ਤਾਂ ਸਿੰਘਾਂ ਨੂੰ ਗੱਲ ਇਹ ਸਮਝ ਨਹੀਂ ਆਈ। ਕਹਿੰਦੇ ਪਾਤਸ਼ਾਹ, ਇਹ ਕੀ ਕੌਤਕ ਆ? ਆ ਬਜ਼ੁਰਗਾਂ ਦੀ ਗੱਲ ਸੁਣੋ ਜੀ, ਠੀਕ ਹੈ ਜੀ।
ਇਹਨੂੰ ਪਹਿਲਾਂ ਵੀ ਕਿਹਾ ਸੀ।
ਤਾਂ ਸਿੰਘ ਕਹਿੰਦੇ ਪਾਤਸ਼ਾਹ, ਇਹ ਕੀ ਕੌਤਕ ਆ? ਗੁਰੂ ਸਾਹਿਬ ਕਹਿੰਦੇ ਖਾਲਸਾ ਨਾ ਜਿਹੜਾ, ਉਹ ਕਰੀਰਾਂ ਤੇ ਅੱਕਾਂ ਚੋਂ ਪੈਦਾ ਹੋ ਜਾਇਆ ਕਰੂਗਾ।
ਲੱਖੀ।
ਤੇ ਇਹ ਗੱਲ ਸਾਡੇ ਪ੍ਰਤੱਖ ਇਤਿਹਾਸਕ ਪ੍ਰਸੰਗ 'ਚ ਆਪਾਂ ਵੇਖਦੇ ਹਾਂ, ਇਹ ਗੱਲ ਸਾਡੇ ਪ੍ਰਤੱਖ ਸਾਹਮਣੇ ਆਈ 18ਵੀਂ ਸਦੀ 'ਚ, ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕੀਤਾ ਨਾ, ਵੱਡਾ ਘੱਲੂਘਾਰਾ ਹੋਇਆ ਤੇ ਇਹ ਮੰਨ ਲਿਆ ਗਿਆ, ਉਸ ਵੇਲੇ ਪਠਾਨ ਮੁਸਲਮਾਨ ਇਹ ਮੰਨ ਕੇ ਬਹਿ ਗਏ ਵੀ ਇਹਨਾਂ ਦੀ ਕੌਮ ਖਤਮ ਹੋ ਗਈ। ਤੇ ਜਿਹੜੇ ਬਚੇ ਸੀ, ਕਹਿੰਦੇ ਉਹਨਾਂ ਦੇ ਸਰੀਰਾਂ ਤੇ 80-80 ਫੱਟ।